ਆਓ ਜਾਂਦੇ ਈ, ਆਓ ਜਾਂਦੇ ਈ।
ਹਾਂਜੀ, ਕਿੱਦਾਂ ਸਾਰੇ? ਹਾਂਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਦਾ ਜਿਹੜਾ ਸਾਡਾ ਟੂਰ ਹੈ, ਹੋਣ ਜਾ ਰਿਹਾ ਜੀ ਕਸਮੀਰ ਟੂਰ। ਅੱਜ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਰਾਹਾਂ ਵਿੱਚ ਦੀ ਅਸੀਂ ਲੰਘਦੇ ਕਸ਼ਮੀਰ ਵੱਲ ਪਹੁੰਚਦੇ ਹਾਂ। ਸਾਹਮਣੇ ਸਾਡਾ ਭਰਾ ਸ਼ਮਸ਼ਾਦ ਮੋਟਰਸਾਈਕਲ ਪਲਟੀਨੇ ਤੇ ਜਾ ਰਿਹਾ। ਪਿੰਡ ਵਾਲੇ ਰਾਸਤੇ ਤੋਂ ਹੁੰਦੇ ਹੋਏ ਅਸੀਂ ਸਵੇਰ ਦੇ ਸਾਢੇ ਕੁ ਚਾਰ ਵੱਜ ਚੁੱਕੇ ਨੇ। ਹੁਣ ਪਹੁੰਚਾਂਗੇ ਪਹਿਲਾਂ ਝੰਮਟ ਸਾਡੇ ਆੜੀ ਕੋਲੇ ਤੇ ਉਹਨੂੰ ਚੱਕਾਂਗੇ ਘਰੋਂ, ਮੋਟਰਸਾਈਕਲ ਦੇ ਉੱਤੇ ਬਿਠਾਵਾਂਗੇ। ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾ ਜੀ। ਟੈਂਕੀ ਕਰਾ ਲਈ ਹੈ ਝੋਟੇ ਦੀ ਫੁੱਲ, ਕਰੀਬ ਸਾਢੇ ਬਾਰਾਂ ਤੇਰਾਂ ਸੌ ਦਾ ਤੇਲ ਪੈ ਚੁੱਕਿਆ ਟੈਂਕੀ ਦੇ ਵਿੱਚ। ਬਾਕੀ ਕਿੰਨੇ ਦੀ ਬੁਲਟ ਐਵਰੇਜ ਦਿੰਦਾ, ਉਹ ਵੀ ਤੁਹਾਨੂੰ ਦੱਸਾਂਗੇ ਪਹਾੜਾਂ ਦੇ ਵਿੱਚ। ਬਣੇ ਰਹੋ ਬਲੌਗ ਦੇ ਨਾਲ ਨਾਲ। ਇਹਨੇ ਕਹਿੰਦੇ ਮੁੰਡੇ ਝੰਮਟ ਦੇ ਵਿੱਚ ਸਵੇਰੀ ਕੋਕ ਕਿਹੜਾ ਯਾਰ ਪੀਂਦਾ। ਇੱਧਰ ਲਾਈਟ ਚੋਂ ਮਾੜਾ ਜਿਹਾ ਲਾਈਟ 'ਚ ਉਹ ਮੁੰਡਾ ਹੈਲਮਟ ਲਈ ਕਿਹੜਾ। ਆ ਲਓ ਜੀ ਕੋਕ, ਭੈਣ ਚੋ ਸਾਜਰੀ ਚੱਕ ਲਏ ਤੁਸੀਂ ਨੇ।
ਇਹ ਜੋ ਬੂਟ ਨੇ ਆਪਣੇ ਰੈੱਡ you know ਰੈਡ ਟੇਪ ਦੇ ਬੂਟ।
ਕੀ ਹੈ ਇਹ ਚ? ਅੱਛਾ, ਆਪਣੇ ਬੂਟ ਨੇ। ਇਹਨੂੰ ਹਾਂ, ਇਹਨੂੰ ਵਿਚਾਲੇ ਟੰਗ ਦੋ, ਚੱਲੀਏ ਫਿਰ ਲੈ ਕੇ ਰੱਬ ਦਾ ਨਾਂ। ਓਏ ਇੱਥੇ ਤਾਂ ਰਾਹ 'ਚ ਹੀ ਰਹਿ ਜਾਣੇ ਆ ਇਹ।
ਉਹ ਨਹੀਂ ਰਹਿ ਬੰਦ ਨੇ।
ਕੋਕ ਦੇ ਮੈਨੂੰ, ਮੈਂ ਕੋਕ ਪੀ ਲਾਂ ਥੋੜਾ ਜਿਹਾ। ਲਓ ਜੀ, ਇੱਥੋਂ ਹੁੰਦੇ ਹੋਏ ਅਸੀਂ ਪਹਿਲਾਂ ਪਹੁੰਚਾਂਗੇ ਲੁਧਿਆਣਾ, ਲੁਧਿਆਣੇ ਤੋਂ ਸਿੱਧਾ ਜਲੰਧਰ, ਜਲੰਧਰ ਤੋਂ ਸਿੱਧਾ ਪਠਾਨਕੋਟ। ਰਸਤੇ ਦੇ ਵਿਊ ਤੁਹਾਨੂੰ ਚੈੱਕ ਕਰਾਉਂਦੇ ਜਾਵਾਂਗੇ। ਸਵੇਰ ਦਾ ਟਾਈਮ ਆ, ਸੜਕਾਂ ਬਿਲਕੁਲ ਖਾਲੀ ਨੇ। ਲਓ ਜੀ, ਸਾਡੇ ਬੰਦਿਆਂ ਨੂੰ ਲੱਗਿਆ ਜੀ ਭੁੱਖ, ਹੁਣ ਪੀਣਗੇ ਚਾਹ। ਇੱਧਰ ਹੈਗਾ ਰੋਡ, ਸੂਰਜ ਵੀ ਚੜ ਗਿਆ। ਪਠਾਨਕੋਟ ਇੱਥੋਂ ਇਕਹੱਤਰ ਕਿਲੋਮੀਟਰ ਰਹਿ ਗਿਆ ਬਸ। ਜਲਦੀ ਜਲਦੀ ਇਹ ਵੀ ਸਫ਼ਰ ਕਰਾਂਗੇ ਪੂਰਾ। ਦੇਖੋ ਨਜ਼ਾਰਾ। ਚਾਹ ਪੀਨੇ ਆ ਘੁੱਟ ਘੁੱਟ, ਫਿਰ ਖਿੱਚਾਂਗੇ ਮੋਟਰਸਾਈਕਲ।
ਲਓ ਜੀ, ਕਰੋ ਦਰਸ਼ਨ ਪਹਾੜਾਂ ਦੇ। ਰਾਸਤੇ ਥੋੜੇ ਜਿਹੇ ਖਰਾਬ ਨੇ, ਮੀਂਹ ਕਾਰਨ ਪਹਾੜ ਜਿਹੜੇ ਨੇ ਉਹ ਖਿਸਕ ਚੁੱਕੇ ਸੀ। ਰਾਸਤੇ ਥੋੜੇ ਜਿਹੇ ਖਰਾਬ ਚੱਲ ਰਹੇ ਨੇ, ਪਰ ਫਿਰ ਵੀ ਇੰਜੋਇਮੈਂਟ ਜ਼ਰੂਰੀ ਹੈ। ਪਹਾੜਾਂ 'ਚ ਪਹੁੰਚ ਚੁੱਕੇ ਹਾਂ। ਪੁਲਿਸ ਵਾਲੇ ਵੀ ਥਾਂ ਥਾਂ ਤੇ ਖੜੇ ਨੇ, ਜਾ ਰਹੇ ਹਾਂ। ਇੱਧਰ ਸਾਡੇ ਬਾਈ ਜੀ ਮਨਪ੍ਰੀਤ ਜੀ ਮੋਟਰਸਾਈਕਲ ਦੀ ਗਦਰੀ ਘੁਮਾਉਂਦੇ ਹੋਏ ਤੇ ਸ਼ਮਸ਼ਾਦ ਜੀ ਮੂਹਰੇ ਬੁਲਟ ਦੇ ਜਾ ਰਹੇ ਨੇ ਭਜਾਈ। ਹਾਂਜੀ ਬਾਬਿਓ, ਪਹੁੰਚ ਚੁੱਕੇ ਆ ਫਾਈਨਲੀ। ਕਾਜੀਕੋਟ ਟੱਪ ਗਏ, ਬਸ ਸੱਤਰ ਕਿਲੋਮੀਟਰ ਰਹਿ ਗਿਆ। ਕਰੋ ਚੈੱਕ ਝੋਟਿਆਂ ਦਾ ਕੀ ਹਾਲ ਹੋ ਗਿਆ। ਦੇਖੋ ਹਾਲ ਮੋਟਰਾਂ ਸਾਈਕਲਾਂ ਦਾ। ਇੱਧਰ ਸਾਡੇ ਮਨਪ੍ਰੀਤ ਜੀ, ਸ਼ਮਸ਼ਾਦ ਜੀ, ਕਿੱਦਾਂ ਰਿਹਾ ਤੁਹਾਡਾ ਸਫ਼ਰ, ਦੱਸੋ ਵੀ।
ਨਜ਼ਾਰੇ ਵੀਰੇ, ਫੁੱਲ ਨਜ਼ਾਰੇ।
ਬਸ ਲੱਤਾਂ ਲੰਮੀਆਂ ਪਵਾਵਾਂਗੇ ਅੱਗੇ ਜਾ ਕੇ।
ਸੀਮੈਂਟ, ਰੇਤਾ, ਬਜਰੀ ਸਭ ਕੁਝ।